ਬੜਾ ਹੀ ਉਤਸ਼ਾਹ ਹੈ, ਬੜੇ ਜ਼ੋਰ ਸ਼ੋਰ ਨਾਲ, ਬੜੀ ਖੁਸ਼ੀ ਉਲਾਸ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਰਜਿਸਟਰਡ ਘਨੌਰ ਨੂੰ ਤੇ ਨਾਰਥ ਜ਼ੋਨ ਕਲਚਰ ਸੈਂਟਰ ਨੂੰ ਬੜੀ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਐਡਾ ਵਧੀਆ ਮੇਲਾ ਜਿਹੜਾ ਉਹ ਲਗਾਇਆ, ਬਹੁਤ ਆਨੰਦ ਆ ਰਿਹਾ। ਸਿਵਾਏ ਲੋਕਾਂ ਦੇ ਲੁੱਟਣ ਤੋਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸੋ ਇਸ ਕਰਕੇ ਹੁਣ ਮੌਕਾ ਹੈ ਕਿ ਵਿਕਾਸ ਵਰਗੇ ਨੌਜਵਾਨ ਜੁਝਾਰੂ ਜਨਤਾ ਦੀ ਸੇਵਾ ਕਰਨ ਵਾਲੇ ਵਿਅਕਤੀ ਨੂੰ ਘਨੌਰ ਦੀ ਨੁਮਾਇੰਦਗੀ ਮਿਲੇ।
ਧਰਨੇ ਤੇ ਬੈਠੇ ਸੀ, ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ ਉਹਦੇ ਤੇ ਟਰਾਲੀ ਚੋਰੀ ਦੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਧੱਬਾ ਉਦਾਂ ਹੀ ਹੈ। ਇੱਥੇ ਮੈਂ ਆਉਂਦਾ ਰਹਿੰਦਾ, ਬੜੀ ਜ਼ਿਆਦਾ ਜ਼ਰੂਰਤ ਹੈ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਘਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋਹਰੀ ਹਲਕਿਆਂ ਦੇ ਵਿੱਚ ਲੈ ਕੇ।
ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਦਮ, ਜੋ ਵੀ ਕਦਮ ਸਾਨੂੰ ਚੁੱਕਣੇ ਪੈਣਗੇ, ਉਹ ਅਸੀਂ ਹਮੇਸ਼ਾ ਹੀ ਤਿਆਰ ਰਹਾਂਗੇ। ਮੈਂ ਸੰਗਠਨ ਦਾ ਇੱਕ ਬੱਲਬ ਹਾਂ। ਸੰਗਠਨ ਚਾਹੇ ਮੈਨੂੰ ਫਿਊਜ਼ ਕਰਦੇ, ਸੰਗਠਨ ਚਾਹੇ ਮੇਰੇ 'ਚ ਕਰੰਟ ਪਾ ਦੇ, ਲਾਈਟ ਮੇਰੀ ਔਨ ਕਰ ਦੇ।
ਸੋ ਰੌਣਕਾਂ ਦੇ ਵਿੱਚ ਆ ਕੇ ਕਿਹਦਾ ਨਹੀਂ ਦਿਲ ਕਰਦਾ ਹਨਾ ਵੀ ਨੱਚਣ ਟੱਪਣ ਨੂੰ? ਸੋ ਬਹੁਤ ਵਧੀਆ ਲੱਗਦਾ ਹੈ। ਆਪਣੀ ਭੈਣ ਨੂੰ ਹੱਥ ਤੋਂ ਫੜ ਕੇ ਅੱਗੇ ਤੱਕ ਉਸ ਕਲਾ ਦੇ ਖੇਤਰ ਵਿੱਚ ਦੁਬਾਰਾ ਲੈ ਕੇ ਆਏ ਨੇ ਰਵਿੰਦਰ ਸ਼ਰਮਾ ਜੀ, ਤਾਂ ਕਿ ਜਿਹੜੇ ਬੱਚੇ ਵੈਸਟਰਨ ਕਲਚਰ ਵੱਲ ਜਾ ਰਹੇ ਨੇ ਔਰ ਬੇਹੁਦਾ ਤਰੀਕੇ ਦੇ ਗਾਣੇ, ਕੱਪੜੇ ਪਾਉਂਦੇ ਨੇ, ਉਹਨਾਂ ਨੂੰ ਆਪਣੀ ਵਿਰਾਸਤ ਨਾਲ ਜੋੜ ਰਹੇ ਨੇ ਵੀ ਸਾਡੇ ਪੰਜਾਬ ਦਾ ਕਲਚਰ ਕਿੰਨਾ ਸੋਹਣਾ ਹੈ, ਪਹਿਰਾਵਾ ਕਿੰਨਾ ਸੋਹਣਾ ਹੈ। ਹਰ ਚੀਜ਼ ਵਿਕਦੀ ਆ ਨਾ, ਰਾਤ ਵੀ ਆ ਇੱਥੇ, ਹਨੇਰਾ ਵੀ ਆ, ਚਾਨਣ ਵੀ ਆ। ਤੁਸੀਂ ਕਿਹਨੂੰ ਚ- ਦੇਖਣਾ ਚਾਹੁੰਦੇ ਹੋ, ਚਾਨਣ ਨੂੰ ਕਿ ਹਨੇਰੇ ਨੂੰ? ਮੇਰੇ ਖੇਤਾਂ ਵਿੱਚ ਨੱਚਦੀ ਬਹਾਰ, ਗਿੱਧੇ ਵਿੱਚ ਮੈਂ ਨੱਚਦੀ।
ਬਹੁਤ ਅੱਛਾ ਲੱਗ ਰਿਹਾ ਜੀ। ਸਾਡੇ ਸੂਬੇ ਦੇ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ ਔਰ ਮੈਂ ਅੱਜ ਅਸੀਂ ਇੱਥੇ ਘਨੌਰ ਹਲਕੇ ਜਿਹੜਾ ਤੀਆਂ ਦਾ ਤਿਉਹਾਰ ਵਿਕਾਸ ਸ਼ਰਮਾ ਜੀ ਔਰ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਮਨਾਇਆ ਜਾ ਰਿਹਾ, ਉਹਦੇ ਸ਼ਿਰਕਤ ਕਰਨ ਲਈ ਆਏ ਆ। ਬੜਾ ਹੀ ਉਤਸ਼ਾਹ ਹੈ, ਬੜੇ ਜ਼ੋਰ ਸ਼ੋਰ ਨਾਲ, ਬੜੀ ਖੁਸ਼ੀ ਉਲਾਸ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਵਿਰਸੇ ਦਾ ਬੜਾ ਇੱਕ ਮਹੱਤਵਪੂਰਨ ਤਿਉਹਾਰ ਹੈ, ਜਿਹਨੂੰ ਸਾਡੀਆਂ ਮਾਤਾਵਾਂ ਭੈਣਾਂ ਬੜੇ ਚਾਅ ਦੇ ਨਾਲ ਸਾਲ ਭਰ ਉਡੀਕਦੀਆਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਵਿਕਾਸ ਲਗਾਤਾਰ ਹਰ ਸਾਲ ਇਹਨੂੰ ਇੱਕ ਵੱਡੇ ਉਤਸਵ ਦੇ ਰੂਪ 'ਚ ਮਨਾਉਂਦਾ ਹੈ ਔਰ ਪੂਰੇ ਘਨੌਰ ਹਲਕੇ ਦੀਆਂ ਮਾਤਾਵਾਂ ਭੈਣਾਂ ਨੂੰ ਖੁਸ਼ੀ ਨਾਲ ਇਸ ਤਿਉਹਾਰ ਨੂੰ ਮਨਾਉਣ ਦਾ ਮੌਕਾ ਮਿਲਦਾ ਹੈ। ਸੋ ਮੈਂ ਨੌਜਵਾਨ ਸਭਾ ਰਜਿਸਟਰਡ ਘਨੌਰ ਨੂੰ ਤੇ ਨਾਰਥ ਜ਼ੋਨ ਕਲਚਰ ਸੈਂਟਰ ਨੂੰ ਬੜੀ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਐਡਾ ਵਧੀਆ ਮੇਲਾ ਜਿਹੜਾ ਉਹ ਲਗਾਇਆ, ਬਹੁਤ ਆਨੰਦ ਆ ਰਿਹਾ।
ਵਿਕਾਸ ਹੋ ਸਕਦਾ ਹੈ, ਉਹ ਉਹ ਕਿਸ ਤਰ੍ਹਾਂ ਦੇ
ਨਹੀਂ, ਦੇਖੋ, ਜੋ ਸੇਵਾ ਕਰੇਗਾ ਜਨਤਾ ਦੀ, ਉਹਨੂੰ ਜਨਤਾ ਦਾ ਨੁਮਾਇੰਦਾ ਬਣਨ ਦਾ ਪੂਰਾ ਹੱਕ ਹੈ।
ਔਰ ਆਪਾਂ ਘਨੌਰ ਹਲਕੇ ਹੀ ਦੇਖ ਰਹੇ ਹਾਂ, ਚਾਹੇ ਉਹ ਸਾਡਾ ਪ੍ਰੈਜ਼ੈਂਟ ਐਮਐਲਏ ਆ, ਚਾਹੇ ਪੁਰਾਣੇ ਸੀ, ਸਿਵਾਏ ਮਾਫੀਆ ਰਾਜ ਤੋਂ, ਸਿਵਾਏ ਲੋਕਾਂ ਦੀਆਂ ਜੇਬਾਂ ਕੱਟਣ ਤੋਂ, ਸਿਵਾਏ ਲੋਕਾਂ ਦੇ ਲੁੱਟਣ ਤੋਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸੋ ਇਸ ਕਰਕੇ ਹੁਣ ਮੌਕਾ ਹੈ ਕਿ ਵਿਕਾਸ ਵਰਗੇ ਨੌਜਵਾਨ ਜੁਝਾਰੂ ਜਨਤਾ ਦੀ ਸੇਵਾ ਕਰਨ ਵਾਲੇ ਵਿਅਕਤੀ ਨੂੰ ਘਨੌਰ ਦੀ ਨੁਮਾਇੰਦਗੀ ਮਿਲੇ, ਘਨੌਰ ਦੀ ਵਿਧਾਨ ਸਭਾ 'ਚ ਪਹੁੰਚੇ, ਤਾਂ ਕਿ ਜਿਹੜੇ ਹਲਕੇ ਦੇ ਏਡੇ ਲੰਬੇ ਸਮੇਂ ਦੇ ਲੰਬਿਤ ਮਸਲੇ ਆ, ਉਹ ਹੱਲ ਕੀਤੇ ਜਾ ਸਕਣ।
ਮੈਂ ਤਾਂ ਉਹਦੇ 'ਚ ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਤੇ ਇੱਕ ਬੜਾ ਵੱਡਾ ਧੱਬਾ ਲੱਗ ਗਿਆ ਸੀ, ਜਦੋਂ ਸ਼ੰਭੂ ਸਾਡੇ ਕਿਸਾਨ ਭਰਾ ਜਿਹੜੇ ਧਰਨੇ ਤੇ ਬੈਠੇ ਸੀ, ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ ਉਹਦੇ ਤੇ ਟਰਾਲੀ ਚੋਰੀ ਦੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਧੱਬਾ ਉਦਾਂ ਹੀ ਹੈ। ਸੋ ਜਿਹੜੇ ਲੋਕਾਂ ਤੇ ਇਸ ਤਰ੍ਹਾਂ ਦੇ ਧੱਬੇ ਲੱਗਦੇ ਆ, ਉਹਨਾਂ ਤੋਂ ਸਮਾਜ ਕੋਈ ਕਿਸ ਤਰ੍ਹਾਂ ਦੀ ਉਮੀਦ ਕਰ ਸਕਦਾ ਹੈ ਕਿ ਸਾਡੇ ਲਈ ਕੁਝ ਭਲਾ ਕਰੂਗਾ ਜਾਂ ਸਾਡੇ ਇਲਾਕੇ ਦਾ ਵਿਕਾਸ ਕਰੂਗਾ? ਜਿਹੜੇ ਛੋਟੀਆਂ-ਛੋਟੀਆਂ ਚੋਰੀਆਂ ਨਾਲ ਆਪਣਾ ਢਿੱਡ ਭਰਨਾ ਚਾਹੁੰਦੇ ਹੋਣ, ਉਹਨਾਂ ਤੋਂ ਕਦੇ ਕੋਈ ਸਮਾਜ ਚੰਗੇ ਦੀ ਉਮੀਦ ਨਹੀਂ ਕਰ ਸਕਦਾ। ਸੋ ਚੰਗੇ ਦੀ ਉਮੀਦ ਤੋਂ ਉਸੇ ਤੋਂ ਕਰ ਸਕਦੇ ਹੋ ਜਿਸ ਤੋਂ ਲੋਕ ਇਸ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਲਈ, ਲੋਕਾਂ ਦੀ ਭਾਈਚਾਰਕ ਸਾਂਝ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਆ, ਉਹੀ ਹਲਕੇ ਨੂੰ ਅੱਗੇ ਲੈ ਕੇ ਜਾ ਸਕਦੇ ਆ। ਕਿਉਂਕਿ ਹਲਕਾ ਘਨੌਰ ਮੈਂ ਵੇਖਿਆ, ਇੱਥੇ ਮੈਂ ਆਉਂਦਾ ਰਹਿਣਾ, ਬੜੀ ਜ਼ਿਆਦਾ ਜ਼ਰੂਰਤ ਹੈ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਘਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋਹਰੀ ਹਲਕਿਆਂ ਦੇ ਵਿੱਚ ਲੈ ਕੇ ਆ ਸਕੇ।
ਲੱਗਦਾ ਹੈ ਕਿ ਵਿਕਾਸ ਨੂੰ ਅ, ਜਿਹੜਾ ਹੈਗਾ ਹਲਕਾ ਘਨੌਰ ਤੋਂ ਟਿਕਟ ਫਿਰ ਮਿਲ ਸਕਦੀ ਹੈਗੀ ਹੈ, ਕਿਉਂਕਿ ਬੀਜੇਪੀ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਤੁਸੀਂ ਅਨਾਉਂਸ ਕਰੀ ਹੈ?
ਨਹੀਂ, ਇਹਦੇ 'ਚ ਦੋ ਚੀਜ਼ਾਂ ਨੇ। ਸਾਡੇ ਪ੍ਰੈਜ਼ੈਂਟ ਹਲਕਾ ਜਿਹੜਾ ਲੜੇ, ਚੋਣ ਲੜੇ ਵਿਕਾਸ ਸ਼ਰਮਾ ਜੀ ਆ। ਪਾਰਟੀ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ ਦਿੱਲੀ ਦੇ ਵਿੱਚ, ਉਸਨੇ ਫੈਸਲਾ ਕਰਨਾ ਹੁੰਦਾ ਔਰ ਬੰਦੇ ਦੀ ਕਾਬਲੀਅਤ ਨੂੰ ਵੇਖ ਕੇ ਪਾਰਟੀ ਟਿਕਟ ਦਿੰਦੀ ਹੈ। ਜਿਸ ਤਰ੍ਹਾਂ ਵਿਕਾਸ ਸ਼ਰਮਾ ਜੀ ਲੱਗੇ ਹੋਏ ਆ ਇਸ ਦਿਹਾਤ ਦੇ ਏਰੀਏ ਦੇ ਵਿੱਚ, ਜਿਸ ਤਰ੍ਹਾਂ ਅੱਜ ਭੈਣਾਂ ਨੂੰ, ਬੱਚਿਆਂ ਨੂੰ ਇਕੱਠੇ ਕਰਕੇ ਲੋਕਾਂ ਦੇ ਵਿੱਚ ਆਮ ਉਹਨਾਂ ਦੀਆਂ ਮੁਸ਼ਕਲਾਂ ਨੂੰ ਚੁੱਕਦੇ ਆ, ਮੈਨੂੰ ਉਮੀਦ ਹੈ ਕਿ ਪਾਰਟੀ ਇਹਦੇ ਸਿਰ ਤੇ ਜ਼ਰੂਰ ਹੱਥ ਰੱਖੂਗੀ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਦੇ ਹੱਥ ਰੱਖਣ ਤੋਂ ਬਾਅਦ ਘਨੌਰ ਦੇ ਲੋਕ ਵੀ ਇਸ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਪੰਜਾਬ ਦੀ ਵਿਧਾਨ ਸਭਾ 'ਚ ਅਸੀਂ ਇਹਨੂੰ ਦੇਖਣਾ ਚਾਹਾਂਗੇ।
ਦੇਖੋ, ਤੀਆਂ ਦਾ ਤਿਉਹਾਰ ਸਾਡੀਆਂ ਭੈਣਾਂ ਦਾ, ਸਾਡੀ ਮਾਤਾਵਾਂ ਦਾ ਖਾਸ ਤਿਉਹਾਰ ਹੈ ਤੇ ਪਿਛਲੇ ਸਾਲ ਵੀ ਅਸੀਂ ਜੋ ਤੀਆਂ ਦਾ ਮੇਲਾ ਹੈ ਉਹ ਘਨੌਰ ਦੇ ਵਿੱਚ ਕਰਾਇਆ ਸੀ। ਇਸ ਵਾਰ ਵੀ ਸਾਡਾ ਇਹ ਦੂਜਾ ਹੈ ਜੋ ਤੀਆਂ ਦਾ ਮੇਲਾ ਹੈ। ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਦਮ, ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ, ਉਹ ਅਸੀਂ ਹਮੇਸ਼ਾ ਹੀ ਤਿਆਰ ਰਹਾਂਗੇ।
ਲੱਗਦਾ ਹੈ
ਅਕਸਰ ਦੇਖਿਆ ਜਾਂਦਾ ਕਿ ਪਿਛਲੇ ਨਾਲੋਂ ਰਸ਼ ਵੱਧਦਾ ਜਾ ਰਿਹਾ। ਲੱਗਦਾ ਦੋ ਹਜ਼ਾਰ ਸਤਾਈ ਵਿੱਚ ਵੀ ਇਹੀ ਰਸ਼ ਆਪਾਂ ਨੂੰ ਆਸ਼ੀਰਵਾਦ ਦਊਗਾ?
ਇਹਨਾਂ ਭੈਣਾਂ ਦਾ ਬਹੁਤ ਆਸ਼ੀਰਵਾਦ ਹੈ, ਬਹੁਤ ਆਸ਼ੀਰਵਾਦ ਰਹੂਗਾ। ਬਹੁਤ ਅੱਛਾ ਮਾਹੌਲ ਹੈ, ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਮਾਹੌਲ ਹੈ। ਅਸੀਂ ਪਿੰਡ-ਪਿੰਡ ਜਾ ਕੇ ਭਾਜਪਾ ਦੇ ਜੋ ਕੈਂਪ ਲਾ ਰਹੇ ਨੇ, ਕੇਂਦਰ ਸਰਕਾਰ ਦੀਆਂ ਜੋ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਪਿੰਡ-ਪਿੰਡ, ਬੂਥ-ਬੂਥ ਜਾ ਕੇ ਅਸੀਂ ਦੇ ਰਹੇ ਹਾਂ ਤੇ ਲੋਕਾਂ ਵੱਲੋਂ ਬੜਾ ਆਸ਼ੀਰਵਾਦ, ਬੜਾ ਪਿਆਰ ਸਾਨੂੰ ਮਿਲ ਰਿਹਾ ਹੈ ਤੇ ਬੜਾ ਵਧੀਆ ਮਾਹੌਲ ਹੈ ਤੇ ਮੈਨੂੰ ਆਸ ਹੈ ਘਨੌਰ ਦੇ ਲੋਕ ਆਸ਼ੀਰਵਾਦ ਦੇਣਗੇ।
ਲੱਗਦਾ ਹੈ ਕਿ ਜੇ ਪਾਰਟੀ ਅ, ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਹੈਗੀ ਹੈ ਤਾਂ ਉਸ ਉਸ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੋ?
ਦੇਖੋ, ਮੈਂ ਬਾਲ ਕਾਲ ਤੋਂ ਸਵੈਮ ਸੇਵਕ ਹਾਂ ਤੇ ਮੈਂ ਸੰਗਠਨ ਦਾ ਇੱਕ ਬੱਲਬ ਹਾਂ। ਸੰਗਠਨ ਚਾਹੇ ਮੈਨੂੰ ਫਿਊਜ਼ ਕਰ ਦੇ, ਸੰਗਠਨ ਚਾਹੇ ਮੇਰੇ 'ਚ ਕਰੰਟ ਪਾ ਦੇ, ਲਾਈਟ ਮੇਰੀ ਔਨ ਕਰ ਦੇ, ਜ਼ਿੰਮੇਵਾਰੀ ਕੋਈ ਮਿਲੇ ਨਾ ਮਿਲੇ ਕੋਈ ਦਿੱਕਤ ਨਹੀਂ, ਪਰ ਕਾਰਜਕਰਤਾ ਹੈਗੇ ਆ, ਜੋ ਵੀ ਜ਼ਿੰਮੇਵਾਰੀ ਪਾਰਟੀ ਦਊਗੀ ਉਹ ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਤੁਹਾਡਾ ਇੰਤਜ਼ਾਰ ਹੋਏ, ਕਿਸ ਤਰ੍ਹਾਂ ਦੇਖਦੇ ਹੋ ਤੀਆਂ ਦੇ ਮੇਲੇ ਨੂੰ?
ਬਹੁਤ ਵਧੀਆ, ਦੇਖੋ ਢੋਲ ਦੀ ਆਵਾਜ਼ ਆ ਰਹੀ ਆ। ਮੇਲਾ ਜਿਹੜੇ ਪੰਜਾਬ ਦੇ ਵਿੱਚ ਮੇਲੇ, ਸਾਡਾ ਪੰਜਾਬ ਮੇਲਿਆਂ ਦੇ ਨਾਲ ਮਸ਼ਹੂਰ ਆ ਤੇ ਜਦੋਂ ਜਦੋਂ ਮੇਲੇ ਲੱਗਦੇ ਆ, ਐਨਰਜੀ ਆਉਂਦੀ ਆ, ਖੁਸ਼ੀਆਂ ਆਉਂਦੀਆਂ ਨੇ ਔਰ ਖੇੜੇ ਆਉਂਦੇ ਆ ਤੇ ਮੇਲਿਆਂ ਕਰਕੇ ਸਾਡਾ ਪੰਜਾਬ ਜਾਣਿਆ ਜਾਂਦਾ ਹੈ। ਸੋ ਰੌਣਕਾਂ ਦੇ ਵਿੱਚ ਆ ਕੇ ਕਿਹਦਾ ਨੀ ਦਿਲ ਕਰਦਾ ਹਨਾ ਵੀ ਨੱਚਣ ਟੱਪਣ ਨੂੰ? ਸੋ ਬਹੁਤ ਵਧੀਆ ਲੱਗਦਾ ਹੈ। ਰਵਿੰਦਰ ਸ਼ਰਮਾ ਜੀ ਸਾਡੇ ਭਾਈ ਸਾਹਿਬ ਨਾਰਥ ਜ਼ੋਨ ਕਲਚਰ ਤੋਂ, ਉਹਨਾਂ ਨੇ ਸਪੈਸ਼ਲ ਇਨਵਾਈਟ ਕੀਤਾ ਤੇ ਉਹਨਾਂ ਕਰਕੇ ਮੈਂ ਆਈ ਹਾਂ, ਕਿਉਂਕਿ ਉਹਨਾਂ ਨਾਲ ਸਾਡੇ ਬਿਲਕੁਲ ਘਰ ਵਰਗਾ ਸਾਡਾ ਪਰਿਵਾਰ ਦਾ ਰਿਲੇਸ਼ਨ ਹੈਗਾ ਰਵਿੰਦਰ ਸ਼ਰਮਾ ਜੀ ਦੇ ਨਾਲ। ਉਹਨਾਂ ਦੇ ਘਰੋਂ ਜਿਹੜੇ ਭਾਬੀ ਜੀ ਸਾਡੇ, ਉਹਨਾਂ ਕਰਕੇ ਅੱਜ ਮੈਂ ਇਹਨਾਂ ਮੇਲਿਆਂ ਦਾ ਹੁਣ ਹਿੱਸਾ ਬਣ ਰਹੀ ਹਾਂ। ਮੁੜ ਕੇ ਫਿਰ ਖੁਸ਼ਹਾਲੀਆਂ ਆਈਆਂ ਨੇ ਜ਼ਿੰਦਗੀ 'ਚ, ਕਿਉਂਕਿ ਉਹਨਾਂ ਨੇ ਆਪਣੀ ਭੈਣ ਨੂੰ ਹੱਥ ਤੋਂ ਫੜ ਕੇ ਅੱਗੇ ਤੱਕ ਉਸ ਕਲਾ ਦੇ ਖੇਤਰ ਵਿੱਚ ਦੁਬਾਰਾ ਲੈ ਕੇ ਆਏ ਨੇ ਰਵਿੰਦਰ ਸ਼ਰਮਾ ਜੀ। ਸੋ ਅੱਜ ਉਹ ਵਿਕਾਸ ਸ਼ਰਮਾ ਜੀ ਤੇ ਰਵਿੰਦਰ ਸ਼ਰਮਾ ਜੀ ਨੇ ਉਪਰਾਲਾ ਕਰਕੇ ਇਹ ਨਾਰਥ ਜ਼ੋਨ ਕਲਚਰ ਵਾਲਿਆਂ ਨੇ ਜਿਹੜਾ ਮੇਲਾ ਕਰਵਾਇਆ ਤੇ ਬਹੁਤ ਵੱਡਾ ਹੈ, thanks ਉਹਨਾਂ ਦਾ। ਪੂਰੇ ਪੰਜਾਬ ਵੱਲੋਂ ਮੈਂ ਉਹਨਾਂ ਦਾ thank you ਕਰਦੀ ਹਾਂ ਕਿ ਉਹ ਸਾਡੇ ਕਲਚਰ ਨੂੰ ਔਰ ਸਾਡੀਆਂ ਧੀਆਂ ਭੈਣਾਂ ਨੂੰ ਖੁਸ਼ੀਆਂ ਦੇ ਰਹੇ ਨੇ ਇਸ ਮੇਲੇ ਦੇ ਰਾਹੀਂ। ਸੋ ਮੈਨੂੰ ਬਹੁਤ ਚੰਗਾ ਲੱਗ ਰਿਹਾ ਇੱਥੇ ਆ ਕੇ।
ਲੱਗਦਾ ਹੈਗਾ ਕਿ ਅੱਜ ਕੱਲ੍ਹ ਬੱਚੇ ਸੋਸ਼ਲ ਮੀਡੀਆ ਨਾਲ ਤਾਂ ਜ਼ਰੂਰ ਜੁੜੇ ਹੋਏ ਨੇ, ਪਰ ਵੈਸਟਰਨ ਕਲਚਰ ਨਾਲ ਜੁੜੇ ਨੇ। ਲੱਗਦਾ ਹੈਗਾ ਕਿ ਇਹ ਵਿਰਾਸਤੀ ਰਿਆਸਤੀ ਜਿਹੜਾ ਮੇਲੇ ਨੇ, ਇਹਨਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਵਿਕਾਸ ਵੱਲੋਂ ਕੋਲ ਲੱਗਦਾ ਜਾ ਰਿਹਾ?
ਬਿਲਕੁਲ ਬਿਲਕੁਲ, ਉਹੀ ਤਾਂ ਮੈਂ ਗੱਲ ਕੀਤੀ ਹੈ ਕਿ ਇਹਨਾਂ ਦਾ ਸਿਰ ਸਿਹਰਾ ਜਾ ਰਿਹਾ। ਵਿਕਾਸ ਸ਼ਰਮਾ ਜੀ, ਸਾਡੇ ਰਵਿੰਦਰ ਸ਼ਰਮਾ ਭਾਜੀ ਤੇ ਨਾਰਥ ਜ਼ੋਨ ਕਲਚਰ, ਇਹਨਾਂ ਦੇ ਸਿਰ ਤੇ ਸਿਹਰਾ ਜਾ ਰਿਹਾ ਕਿ ਮੁੜ ਕੇ ਆਪਣੀ ਵਿਰਾਸਤ ਨੂੰ ਜਿਉਂਦਾ ਕਰ ਰਹੇ ਨੇ, ਤਾਂ ਕਿ ਜਿਹੜੇ ਬੱਚੇ ਵੈਸਟਰਨ ਕਲਚਰ ਵੱਲ ਜਾ ਰਹੇ ਨੇ ਔਰ ਬੇਹੁਦਾ ਤਰੀਕੇ ਦੇ ਗਾਣੇ, ਕੱਪੜੇ ਪਾਉਂਦੇ ਨੇ, ਉਹਨਾਂ ਨੂੰ ਆਪਣੀ ਵਿਰਾਸਤ ਨਾਲ ਜੋੜ ਰਹੇ ਨੇ ਵੀ ਸਾਡੇ ਪੰਜਾਬ ਦਾ ਕਲਚਰ ਕਿੰਨਾ ਸੋਹਣਾ ਹੈ, ਪਹਿਰਾਵਾ ਕਿੰਨਾ ਸੋਹਣਾ ਹੈ ਔਰ ਨਾਚ, ਭੰਗੜਾ, ਸੰਗੀਤ ਕਿੰਨਾ ਵਧੀਆ ਹੈ। ਤੇ ਮੁੜ ਕੇ ਜਿਹੜੇ ਇਹ ਮੇਲੇ ਹੁਣ ਚੱਲ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਇਹ ਸਰਾਹਨਾ ਯੋਗ ਆ ਤੇ ਸਾਰੇ ਮੀਡੀਆ ਨੂੰ ਵੀ ਔਰ ਸਾਰੀ ਦੁਨੀਆ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਹੈ।
ਇੱਕ ਲੱਗ- ਲੱਗਦਾ ਕਿ ਲੱਚਰਤਾ ਦੇ ਨਵੇਂ ਗਾਣੇ ਜਿਹੜੇ ਉਹ ਬੰਦ ਹੋਣੇ ਚਾਹੀਦੇ ਨੇ, ਹਥਿਆਰਾਂ ਵਾਲੇ ਗਾਣੇ ਜਿਹੜੇ ਨੇ?
ਉਹ ਤਾਂ ਦੇਖੋ ਜੀ ਕਿੰਨੇ ਜੋ- ਜਦੋਂ ਦੁਨੀਆ ਸ਼ੁਰੂ ਹੋਈ ਉਦੋਂ ਤੋਂ ਹੀ ਸਾਰਾ ਕੁਝ ਨਾਲ ਨਾਲ ਚੱਲਦਾ ਹੈ। ਇਹ ਤਾਂ ਤੁਹਾਡੇ ਉੱਤੇ ਡਿਪੈਂਡ ਕਰਦਾ ਤੁਸੀਂ ਮਾਰਕੀਟ ਵਿੱਚ ਜਾ ਕੇ ਕਿਹੜੀ ਚੀਜ਼ ਨੂੰ ਖਰੀਦਦੇ ਹੋ। ਹਰ ਚੀਜ਼ ਵਿਕਦੀ ਆ ਨਾ, ਰਾਤ ਵੀ ਆ ਇੱਥੇ, ਹਨੇਰਾ ਵੀ ਆ, ਚਾਨਣ ਵੀ ਆ। ਤੁਸੀਂ ਕਿਹਨੂੰ ਚ- ਦੇਖਣਾ ਚਾਹੁੰਦੇ ਹੋ, ਚਾਨਣ ਨੂੰ ਕਿ ਹਨੇਰੇ ਨੂੰ? ਸੋ ਜਿੰਨੀ ਬਹੁਤਾਤ ਜਿਹੜੀ ਚੀਜ਼ ਦੀ ਹੋ ਜਾਏਗੀ, ਉਹ ਚੀਜ਼ ਦਾ ਪਸਾਰਾ ਜ਼ਿਆਦਾ ਹੋ ਜਾਏਗਾ। ਪਰ ਇੱਕ ਗੱਲ ਆ, ਰੋਸ਼ਨੀ ਨੂੰ ਕਦੇ ਲੁਕੋਇਆ ਨਹੀਂ ਜਾ ਸਕਦਾ। ਹਨੇਰਾ ਜਿੰਨਾ ਮਰਜ਼ੀ ਹੋ ਜਾਵੇ, ਸੂਰਜ ਨੇ ਚੜ੍ਹਨਾ ਹੀ ਚੜ੍ਹਨਾ ਹੁੰਦਾ ਹੈ। ਸੋ ਸਾਡੀ ਪੰਜਾਬੀਅਤ ਕੌਮ, ਸਾਡਾ ਕਲਚਰ, ਇਹਨੂੰ ਕੋਈ ਥੱਲੇ ਨਹੀਂ ਕਰ ਸਕਦਾ। ਸਾਉਣ ਦਾ ਮਹੀਨਾ ਪੇਕਿਆਂ ਦਾ ਪਿੰਡ, ਸਾਉਣ ਦਾ ਮਹੀਨਾ ਪੇਕਿਆਂ ਦਾ ਪਿੰਡ, ਤੀਜੇ ਤੀਆਂ ਵਾਲਾ ਆਇਆ ਨੀ ਤਿਉਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ, ਗਿੱਧੇ ਵਿੱਚ ਮੈਂ ਨੱਚਦੀ।